ਸਿੱਧੂ ਬਾਈ ਵਾਲੇ ਟਾਈਮ ਤੇ ਅਸੀਂ ਕਿਉਂ ਕਿਹਾ ਵੀ ਤੂੰ ਕਾਂਗਰਸ ਚ ਗਿਆ ਹੈ ਤਾਂ ਅਸੀਂ ਤੈਨੂੰ ਹਰਾਇਆ ਹੈ?
ਨੇ ਅਨਪੜ੍ਹ ਅਸੀਂ ਪੋਲੀਟੀਸ਼ੀਅਨ ਹੈਗੇ ਨੇ ਲੈ ਕੇ ਆ ਰਹੇ ਹਾਂ, ਕਿੱਥੇ ਦੇਸ਼ ਜਾਏਗਾ? ਆਪਣੀ ਕੰਟਰੀ ਤਰੱਕੀ ਕਰ ਹੀ ਨਹੀਂ ਸਕਦੀ ਬਿਲਕੁਲ।
ਕਿ ਸਾਨੂੰ ਸਾਰਾ ਥਾਲੀ ਵਿੱਚ ਪਰੋਸ ਕੇ ਦੇਣਗੇ, ਫਿਰ ਅਸੀਂ ਕੰਮ ਕਰੀਏ। ਇਹ ਤਾਂ ਨਵਜੋਤ ਸਿੱਧੂ ਵਾਲੀ ਗੱਲ ਹੋ ਗਈ ਕਿ ਜਿੱਦਾਂ ਉਹ ਕਹਿੰਦਾ ਪਿਆ ਕਿ ਮੈਨੂੰ ਸੀਐਮ ਬਣਾਓ ਫੇਰ ਮੈਂ ਕੰਮ ਕਰੂੰਗਾ।
ਆਪ ਪੂਰੇ ਕਰਪਸ਼ਨ, ਮਤਲਬ ਕਰਪਟ ਲੋਕ ਨੇ ਜਿਨ੍ਹਾਂ ਨੂੰ ਅਸੀਂ ਲੈ ਕੇ ਆ ਰਹੇ ਹਾਂ। ਇਹ ਕਦੀ ਵੋਟ ਵੀ ਤੇ ਇਹਨਾਂ ਨੂੰ ਕੌਣ ਦਿੰਦਾ ਵੋਟ?
ਹੂੰ
ਜਿਹੜੇ ਛੋਟੇ ਵਰਗ ਦੇ ਲੋਕ ਨੇ, ਜਿਹੜੇ ਵਿਚਾਰੇ ਇੱਕ ਹਜ਼ਾਰ ਰੁਪਏ ਨੂੰ ਵੀ ਬਹੁਤ ਵੱਡਾ ਸਮਝਦੇ ਨੇ, ਠੀਕ ਹੈ ਨਾ? ਕੁਝ ਆਪਣੇ ਆਪਣੇ ਦੇਸ਼ ਵਿੱਚ ਗਰੀਬੀ ਕਿਉਂ ਆ?
ਹੂੰ
ਇਸੀ ਵਜ੍ਹਾ ਨਾਲ ਆ। ਆਪਾਂ ਨੂੰ ਫ੍ਰੀ ਚਾਹੀਦਾ ਸਭ ਕੁਝ। ਆਪਾਂ ਨੂੰ ਦਾਲ ਵੀ ਫ੍ਰੀ ਚਾਹੀਦੀ ਆ, ਆਪਾਂ ਨੂੰ ਆਟਾ ਵੀ ਫ੍ਰੀ ਚਾਹੀਦਾ ਵਾ, ਆਪਾਂ ਨੂੰ ਬਿਜਲੀ ਵੀ ਫ੍ਰੀ ਚਾਹੀਦੀ ਆ, ਆਪਾਂ ਨੂੰ ਸਭ ਕੁਝ ਫ੍ਰੀ ਚਾਹੀਦਾ ਵਾ।
ਤੇ ਪੇਰੈਂਟਸ ਨੇ ਵੀ ਸਾਨੂੰ ਕਦੀ।
ਹੈਲੋ, ਮੇਰੇ ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਹੈਲੋ, ਮੇਰੀ ਆਵਾਜ਼ ਆ ਰਹੀ?
ਮੇਰਾ ਨਾ ਅੱਜ ਮੈਂ ਅੱਜ ਇੱਕ ਕੁਐਸਚਨ ਰੱਖਿਆ, ਮੇਰੀ ਕੁਐਸਚਨ ਇਹ ਹੈ ਸਾਰਿਆਂ ਤੋਂ ਕਿ ਅਸੀਂ ਵੋਟ ਕਿਸ ਬਿਹਾਫ ਤੇ ਕਰਨਾ ਚਾਹੀਦਾ, ਪਾਰਟੀ ਦੇਖ ਕੇ ਜਾਂ ਕੈਂਡੀਡੇਟ ਦੇਖ ਕੇ?
ਹਾਂਜੀ, ਬਿਲਕੁਲ। ਹਮ,
ਪਹਿਲੇ ਆਨਸਰ ਕਰੋ।
ਅ, ਬਿਲਕੁਲ ਬਿਲਕੁਲ। ਅ, ਅਗਰ ਮੈਨੂੰ ਲੱਗਦਾ ਵਾ ਕਿ ਅ, ਜੋ ਮੈਨੂੰ ਲੱਗਦਾ, ਮੈਂ ਕਿਸੇ ਦੇ ਥੋਪਦਾ ਨਹੀਂ ਪਿਆ, ਕਿ ਸਾਨੂੰ ਕੈਂਡੀਡੇਟ ਉਹ ਦੇਖਣਾ ਚਾਹੀਦਾ ਕਿ ਜਿਹੜਾ ਜਾਤ ਧਰਮ ਤੋਂ, ਮੁੰਡੇ ਕੁੜੀ ਤੋਂ, ਹਨਾ, ਤੇ ਸਪੈਸ਼ਲੀ ਕੁਦਰਤ ਨੂੰ ਪਿਆਰ ਕਰਨ ਵਾਲਾ ਸ਼ਖਸ ਹੋਣਾ ਚਾਹੀਦਾ।
ਹੂੰ ਹੂੰ
ਸਾਨੂੰ ਉਹਨੂੰ ਵੋਟ ਪਾਉਣੀ ਚਾਹੀਦੀ ਆ।
ਵੀਰੇ, ਹੈ ਨਹੀਂ ਕੋਈ।
ਕਿਉਂ ਨਹੀਂ ਭਾਜੀ, ਹੈਗਾ ਨਹੀਂ ਕੋਈ?
ਵੀਰੇ ਵੀਰੇ ਦੇਖੋ,
ਡਾਕਟਰ ਅੰਬੇਦਕਰ ਸਾਹਿਬ ਸੀਗੇ, ਭਗਤ ਸਿੰਘ ਸੀਗੇ।
ਨਹੀਂ ਨਹੀਂ, ਇੱਕ ਮਿੰਟ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਅਸੀਂ ਕਹਿੰਦੇ ਹਾਂ ਕੋਈ ਨਹੀਂ ਹੈਗਾ।
ਹਾਂ ਸ- ਭਾਜੀ, ਉਹ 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 ਚੀਜ਼ਾਂ ਅਲੱਗ ਨੇ।
ਮੈਂ ਨਾ ਪਰਸਨਲੀ ਮੈਨੂੰ ਮੈਨੂੰ ਕਿਸੇ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਚੰਗੀ ਕੋਈ ਮਾੜੀ, ਮੈਂ ਇਸ ਚੀਜ਼ ਤੇ ਨਹੀਂ ਆਉਂਦੀ, ਪਰ ਸਾਡੇ ਕੋਲ ਐਕਚੁਅਲੀ ਅੱਛੇ ਲੀਡਰਸ ਵੀ ਹੈਗੇ ਨੇ, ਰਮਿੰਦਰ ਸਿੰਘ ਆਵਲਾ, ਹਨਾ?
ਹਾਂ। ਹੂੰ ਹੈਗੇ ਆ, ਰਾਘਵ ਚੱਡਾ ਆ ਜਾਂ।
ਉਹ ਉਹ ਨਾ ਬਿਲਕੁਲ ਰਾਘਵ ਚੱਡਾ ਸਰ। ਹੁਣ ਰਮਿੰਦਰ ਸਿੰਘ ਆਵਲਾ, ਉਹਨਾਂ ਨੂੰ ਦੇਖ ਲਓ, ਉਹ ਇੱਕ ਅੱਛੇ ਵੱਡੇ ਬਿਜ਼ਨਸਮੈਨ ਨੇ, ਉਹਨਾਂ ਨੂੰ ਕੋਈ ਕੁਛ ਨਾ ਕਰਨ ਨਾਲ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਹੂੰ ਹੂੰ
ਬਟ ਜਿੰਨਾ ਕੁ ਮੈਂ ਉਹਨਾਂ ਨੂੰ ਆਬਜ਼ਰਵ ਕੀਤਾ, ਉਹਨੇ ਮਤਲਬ ਕਿੰਨੀਆਂ ਹੀ ਕੁੜੀਆਂ ਦੇ ਉਹਨਾਂ ਨੇ ਆਪਦੇ ਖਰਚੇ ਤੇ ਵਿਆਹ ਕਰਾਏ ਨੇ, ਕਿੰਨਾ like I've always seen him ਕਿ ਉਹਨਾਂ ਨੇ ਹਮੇਸ਼ਾ ਚੰਗਾ ਹੀ ਕੰਮ ਕਰ ਰਹੇ ਹੁੰਦੇ ਨੇ ਜਦੋਂ ਦੇਖਦੇ ਆ।
ਹੂੰ ਬਿਲਕੁਲ।
ਉਸ ਤੋਂ ਇਲਾਵਾ ਰਾਘਵ ਚੱਡਾ ਸਰ, ਉਹਨਾਂ ਨੇ ਕਿਹੜਾ ਪੁਆਇੰਟ ਪਾਰਲੀਮੈਂਟ 'ਚ ਨਹੀਂ ਚੱਕਿਆ? ਅਡਲਟਰੇਟਡ ਫੂਡ ਤੋਂ ਲੈ ਕੇ ਬਲਿੰਕਿਟ, ਮਤਲਬ ਜਿਹੜੀ ਗਿਗ ਵਰਕਰਸ ਵਾਲਾ, ਉਹਦਾ ਤਾਂ ਸੋਲੂਸ਼ਨ ਤੱਕ ਲੈ ਕੇ ਗਏ।
ਹੂੰ ਬਿਲਕੁਲ। ਹਾਂਜੀ, ਟੈਕਸ ਪੇਅਰ ਜਿਹੜੇ ਸਾਤੋਂ।
ਤਾਂ
ਹੂੰ
ਬੇਟਾ,
ਕਿਉਂ ਕਿਉਂ ਸਾਡੇ ਕੋਲ ਚੰਗਾ ਲੀਡਰ ਨਹੀਂ ਹੈਗਾ? ਪਰ ਸਾਡੀ ਇਹ ਕਮੀ ਹੈ ਵੀ ਜਦੋਂ ਚੰਗਾ ਲੀਡਰ ਹੈਗਾ ਤਾਂ ਅਸੀਂ ਉਹਨੂੰ ਜਿਤਾਉਣਾ ਨਹੀਂ।
ਹੂੰ ਉਹ ਜਿਤਾਉਣਾ ਨਹੀਂ, ਉਹਨੂੰ ਸਪੋਰਟ ਹੀ ਨਹੀਂ ਕਰਨੀ। ਅਸੀਂ ਸਪੋਰਟ ਕਰਦੇ ਹਾਂ ਜਿਹੜਾ ਲੀਡਰ ਆਪਣੀਆਂ ਮੁੱਛਾਂ ਨੂੰ ਦਾਬ ਦਿੰਦਾ, ਜੇ ਜਿਹੜਾ ਲੀਡਰ ਆਪਣੇ ਪਿੱਛੇ ਗਾਣੇ ਲਾਉਂਦਾ, ਜਿਹੜਾ ਲੀਡਰ ਆਪਣੇ ਪਿੱਛੇ ਮੰਡੀਰ ਲੈ ਕੇ ਆਉਂਦਾ ਪਿਆ, ਗੈਂਗ ਕਲਚਰ ਨੂੰ ਜਿਹੜਾ ਪ੍ਰਮੋਟ ਕਰ ਰਿਹਾ ਪਿਆ, ਐਜੂਕੇਸ਼ਨ ਨੂੰ ਜਿਹੜਾ ਪ੍ਰਮੋਟ ਹੀ ਨਹੀਂ ਕਰਦਾ ਪਿਆ।
ਬਿਲਕੁਲ। ਹਮ
ਅਸੀਂ ਅਸਲ ਵਿੱਚ ਉਹ ਲੀਡਰ ਨੂੰ ਪਸੰਦ ਕਰਦੇ ਜਿਹੜੇ ਲੀਡਰ ਕੋਲ ਇੱਕ ਪੰਜਾਬ ਦਾ ਵਿਜ਼ਨ ਤੱਕ ਨਹੀਂ ਹੈਗਾ।
ਇੱਕ ਸੌ ਇੱਕ ਪਰਸੈਂਟ, ਬਿਲਕੁਲ ਬਿਲਕੁਲ। ਆ ਪਰਵਿੰਦਰ ਮੈਮ, ਤੁਸੀਂ ਸਾਨੂੰ ਜੁਆਇਨ ਕੀਤਾ ਹੋਇਆ, ਤੁਹਾਡੇ ਪੁਆਇੰਟ ਆਫ View ਕੀ ਨੇ?
ਹਾਂਜੀ, ਬਿਲਕੁਲ, ਮੈਂ ਇਹੀ ਕਹਾਂਗੀ, ਮੈਂ ਵੀਰੇ ਨਾਲ ਬਿਲਕੁਲ ਐਗਰੀ ਕਰਦੀ ਹਾਂ ਕਿ ਯੂਥ ਨੂੰ ਲੈ ਕੇ ਆਉਣਾ ਚਾਹੀਦਾ ਹੈ। ਦੇਖੋ ਹੁਣ ਇਹ ਕੇਜਰੀਵਾਲ ਦੀ ਪਾਰਟੀ, ਬਿਲਕੁਲ ਮੈਂ ਦਿੱਲੀ ਤੋਂ ਹਾਂ, ਐਜੂਕੇਟਿਡ ਹੈ, ਲੇਕਿਨ ਲੋਕ ਸਮਝਣ ਤਦ ਨਾ, ਗਿਰਾਨ ਵਾਲੇ ਵੀ ਅਸੀਂ ਹੁੰਦੇ ਹਾਂ। ਤੇ ਹੁਣ ਦੇਖੋ ਇਹ ਇੰਨੇ ਅਨਪੜ੍ਹ, ਵਾਕਈ ਹੀ ਇੰਨੇ ਅਨਪੜ੍ਹ ਅਸੀਂ ਪੋਲੀਟੀਸ਼ੀਅਨ ਹੈਗੇ ਨੇ ਲੈ ਕੇ ਆ ਰਹੇ ਹਾਂ, ਕਿੱਥੇ ਦੇਸ਼ ਜਾਏਗਾ? ਆਪਣੀ ਕੰਟਰੀ ਤਰੱਕੀ ਕਰ ਹੀ ਨਹੀਂ ਸਕਦੀ ਬਿਲਕੁਲ।
ਹੂੰ
ਆਪ ਪੂਰੇ ਕਰਪਸ਼ਨ, ਮਤਲਬ ਕਰਪਟ ਲੋਕ ਨੇ ਜਿਨ੍ਹਾਂ ਨੂੰ ਅਸੀਂ ਲੈ ਕੇ ਆ ਰਹੇ ਹਾਂ। ਇਹ ਕਦੀ ਵੋਟ ਵੀ ਤੇ ਇਹਨਾਂ ਨੂੰ ਕੌਣ ਦਿੰਦਾ ਵੋਟ? ਕੋਈ ਵੀ ਨਹੀਂ ਦਿੰਦਾ।
ਹੂੰ
ਇਹ ਨਕਲੀ ਵੋਟ ਲੈਂਦੇ ਨੇ ਬਿਲਕੁਲ।
ਬਿਲਕੁਲ।
ਮੈਮ, ਮੈਂ ਮੰਨ ਗਈ, ਅੱਛਾ ਠੀਕ ਹੈ, ਮੈਂ ਮੰਨਦੀ ਹਾਂ ਇੱਥੇ ਵੋਟ ਚੋਰੀ ਹੁੰਦੀ ਹੈ, ਇੱਥੇ ਨਕਲੀ ਵੋਟਾਂ ਵੀ ਨੇ।
ਤੇ ਤੁਸੀਂ ਦੇਖੋ।
ਮੈਂ ਮੈਂ ਨਾ ਇੱਕ ਇੱਕ ਛੋਟਾ ਜਿਹਾ ਇਨਸੀਡੈਂਟ ਸਾਹਮਣੇ ਰੱਖਣਾ ਚਾਹੁੰਦੀ ਹਾਂ, ਜੇ ਤੁਸੀਂ ਉਹ ਵੀਡੀਓ ਦੇਖੀ ਹੋਏ। ਅਹ ਜਦੋਂ ਰੀਸੈਂਟਲੀ ਦਿੱਲੀ ਦੇ ਅੰਦਰ ਇੱਕ ਅਹ, ਗੱਡੇ 'ਚ ਬਾਈਕ ਤੇ ਮੁੰਡਾ ਜਾ ਰਿਹਾ ਸੀ, ਉਹਦੀ ਗਿਰ ਕੇ ਮੌਤ ਹੋ ਗਈ, ਠੀਕ ਹੈ। He was around, I guess, twenty-five to twenty-six years old. ਇੱਕ ਤਾਂ ਕਾਰ ਵਾਲਾ ਹੋਇਆ ਇਨਸੀਡੈਂਟ, ਉਹ ਨੋਇਡਾ ਸੀ I guess, ਤੇ ਇਹ ਵਾਲਾ ਦਿੱਲੀ 'ਚ ਹੋਇਆ ਜਿਹੜਾ ਬਾਈਕ ਵਾਲਾ ਹੋਇਆ, ਠੀਕ ਹੈ।
ਹਾਂਜੀ।
ਸਰਕਾਰ ਨੇ ਕਿਹਾ ਵੀ ਗੱਡੇ ਤਾਂ ਪਿਛਲੀਆਂ ਸਰਕਾਰਾਂ ਦੇ ਨੇ, ਬਟ ਉਹ ਐਕਚੁਅਲੀ ਇੱਕ ਉਸੇ ਰਾਤੀ ਉਹ ਖੋਦਿਆ ਗਿਆ ਸੀ ਤੇ ਉਹਦੇ ਤੇ ਕੋਈ ਡਾਇਵਰਜਨ ਦਾ ਸਾਈਨ ਨਹੀਂ ਲਗਾਇਆ ਗਿਆ ਸੀ। ਅੱਛਾ, ਸਰਕਾਰ ਤਾਂ ਚਲੋ ਇੱਥੇ ਹੀ ਫੇਲੀਅਰ, ਖਰਾਬ, ਸਭ ਬਾਹਰ ਹੋ ਗਈ।
ਹੂੰ
ਉਸ ਤੋਂ ਬਾਅਦ ਆਉਣੀ ਆ ਲੋਕਾਂ ਦੇ ਉੱਤੇ। ਇੱਕ ਬੰਦਾ ਲਿਟਰਲੀ ਉੱਥੇ ਖੜੇ ਹੋ ਕੇ ਇੰਟਰਵਿਊ ਦੇ ਰਿਹਾ ਤੇ ਉਹ ਕਹਿ ਰਿਹਾ ਵੀ ਇਹਦੀ ਗਲਤੀ ਹੈ, ਮਰਿਆ ਹੈ ਕਿਉਂਕਿ ਇਹ ਬਾ- ਸਕੂਲ ਜਾਣ ਵਾਲਾ ਬੱਚਾ ਹੈ ਤੇ ਇਹਨੂੰ ਬਾਈਕ ਕਿਹਨੇ ਦਿੱਤੀ। ਹੁਣ ਇਸ ਬੰਦੇ ਦੀ ਤੁਸੀਂ ਮੈਂਟੈਲਿਟੀ ਦੇਖ ਲਓ ਵੀ ਉਹਦੇ ਵਾਸਤੇ ਸਭ ਦੁਨੀਆ ਸਹੀ ਹੈ, ਮਤਲਬ ਉਹਦੇ ਸਭ ਦੁਨੀਆ ਗਲਤ ਹੈ ਪਰ ਸਰਕਾਰ ਸਹੀ ਹੈ, ਕਿਉਂਕਿ ਉਹ ਇੱਕ ਅੰਧ ਭਗਤ ਹੈ।
ਗੱਲ
ਜਦੋਂ ਕਿ ਉੱਥੇ ਲੋਕ ਚਿੱਲਾ ਚਿੱਲਾ ਕੇ ਕਹਿ ਰਹੇ ਨੇ, ਪੂਰੀ ਦੁਨੀਆ ਨੂੰ ਪਤਾ ਹੈ, ਨਿਊਜ਼ ਚੱਲ ਰਹੀ ਹੈ ਵੀ ਉਹ ਬੰਦਾ ਪੱਚੀ ਛੱਬੀ ਸਾਲਾਂ ਦਾ ਸੀ, ਇੱਕ ਟੈਕਸ ਪੇਅਰ
ਬਿਲਕੁਲ
ਹੂੰ ਹੂੰ
ਸੀਗਾ, ਕਮਾ ਕੇ ਖਾ ਰਿਹਾ ਸੀ, ਪਰ ਫਿਰ ਵੀ ਉਹ ਕਹਿੰਦਾ ਨਹੀਂ, ਸਰਕਾਰ ਗਲਤ ਕਿਵੇਂ ਹੋ ਸਕਦੀ ਹੈ, ਸਰਕਾਰ ਤਾਂ ਸਾਡੀ ਰੱਬ ਹੈ, ਮੇਰਾ ਤਾਂ ਰੱਬ ਹੀ ਉਹ ਨੇ।
ਹੂੰ
ਬਿਲਕੁਲ ਬਿਲਕੁਲ।
ਗਲਤੀ ਇਸ ਬੰਦੇ ਦੀ ਹੈ।
ਹੂੰ
ਮੈਂ ਉਹੀ ਤੇ ਕਹਿ ਰਹੀ ਹਾਂ, ਐਜੂਕੇਟਿਡ ਯੂਥ ਨੂੰ ਅੱਗੇ ਆਉਣ ਨਹੀਂ ਦੇ ਰਹੇ।
ਹੁਣ
ਜਿਵੇਂ ਹੁਣ ਤੁਸੀਂ ਰਾਘਵ ਚੱਢਾ ਸਰ ਦੀ ਗੱਲ ਕਰ ਰਹੇ ਹੋ, ਠੀਕ ਹੈ, ਉਹਨਾਂ ਨੇ
ਹੂੰ।
ਹੂੰ
ਬਹੁਤ ਅੱਛਾ ਕੀਤਾ ਤੇ ਉਹ
ਮੈਮ, ਮੈਂ ਤੁਹਾਡੇ ਨਾਲ ਬਿਲਕੁਲ ਐਗਰੀ ਕਰਦਾ ਕਿ ਯੂਥ ਨੂੰ ਨਹੀਂ ਅੱਗੇ ਆਉਂਦੇ ਆਉਣ ਦਿੰਦੇ ਪਏ, ਬਟ ਇਹ ਦੁਨੀਆ ਦਾ ਰਿਐਲਿਟੀ ਆ, ਇਹ ਸਾਡੀ ਹਿਸਟਰੀ ਆ। ਜਿਹੜੇ ਪੜ੍ਹੇ ਲਿਖੇ ਆ, ਜਿਹੜੇ ਵਿਦਵਾਨ ਆ, ਅਸੀਂ ਉਹਨਾਂ ਨੂੰ ਨਹੀਂ ਅੱਗੇ ਆਉਣ ਦਿੰਦੇ। ਉਹਨਾਂ ਨੂੰ ਬਾਅਦ ਵਿੱਚ ਉਹਨਾਂ ਦੀ ਰਿਸਪੈਕਟ ਕਰਦੇ ਆ ਜਦੋਂ ਉਹ ਸ਼ਹੀਦ ਹੋ ਜਾਂਦੇ, ਮਰ ਜਾਂਦੇ ਆ, ਵਟਐਵਰ ਜੋ ਵੀ ਤੁਸੀਂ ਕਹਿ ਲਓ।
ਬਿਲ-
ਬਟ ਇੱਕ ਤੁਹਾਡੇ ਵਿੱਚ ਆਪਣੀ ਵੀ ਸਪਿਰਿਟ ਹੋਣੀ ਚਾਹੀਦੀ ਹੈ ਕਿ ਅਸੀਂ ਅੱਗੇ ਆਉਣਾ ਆ।
ਬਿਲਕੁਲ।
ਜੇ ਆਪਾਂ ਗੱਲ
ਬੇਟਾ ਹੁਣ
ਹੂੰ
ਕਰਾਂਗੇ ਕਿ ਸਾਨੂੰ, ਮੈਂ ਕਿਹਾ ਮੈਂ ਤਾਂ ਮੇਰੇ ਇੱਕ ਇੱਕ ਸੈਕਿੰਡ, ਕਿ ਸਾਨੂੰ ਸਾਰਾ ਥਾਲੀ ਵਿੱਚ ਪਰੋਸ ਕੇ ਦੇਣਗੇ ਫਿਰ ਅਸੀਂ ਕੰਮ ਕਰੀਏ। ਇਹ ਤਾਂ ਨਵਜੋਤ ਸਿੱਧੂ ਵਾਲੀ ਗੱਲ ਹੋ ਗਈ ਕਿ ਜਿੱਦਾਂ ਉਹ ਕਹਿੰਦਾ ਪਿਆ ਕਿ ਮੈਨੂੰ ਸੀਐਮ ਬਣਾਓ ਫੇਰ ਮੈਂ ਕੰਮ ਕਰੂੰਗਾ, ਇਦਾਂ ਕਿੱਦਾਂ ਚੱਲ ਪਊਗਾ? ਤਾਂ ਤੁਸੀਂ ਵੀ ਇਸ ਚੀਜ਼ ਤੇ ਐਗਰੀ ਹੋਵੋ ਨਾ ਕਿ ਸਾਨੂੰ ਪਹਿਲਾਂ ਆਪ ਕੰਮ ਕਰਕੇ ਦਿਖਾਉਣਾ ਪੈਣਾ ਹੈ।
ਹੁਣ ਦੇਖੋ
ਹੁਣ ਅਗਮ ਆ ਹਨਾ, ਉਹ ਕਰਦੀ ਪਈ ਕੰਮ, ਭਾਜੀ ਕਰਦੇ ਪਏ, ਤੁਸੀਂ ਕਰਦੇ ਪਏ, ਸਾਰੇ ਜਣੇ ਕਰਦੇ ਪਏ, ਫੇਰ ਹੀ ਆਪਾਂ ਅੱਗੇ ਯੂਥ ਨੂੰ ਡਿਸਕ੍ਰਾਈਬ ਕਰ ਸਕਦੇ ਹਾਂ ਅਸੀਂ ਆਹ ਚੀਜ਼ ਤੁਹਾਨੂੰ ਦੇਣੀ ਚਾਹੁੰਦੇ ਆ, ਤੁਸੀਂ ਇਹ ਚੀਜ਼
ਬਹੁਤ
ਪਰ ਮੇਰਾ ਮੈਂ ਨਾ ਮੈਂ ਹੁਣੇ ਪਤਾ ਮੈਂ ਪਤਾ ਹੁਣੇ ਆਹ ਵਾਲੀ ਗੱਲ ਅੱਗੇ ਕਿਉਂ ਰੱਖੀ, ਕਿਉਂਕਿ ਉਹ ਬੋਲਣ ਵਾਲਾ ਵੀ ਇੱਕ ਮਤਲਬ he was also around twenty-two to twenty-five the age ਦਾ ਹੋਏਗਾ ਉਹ ਬੰਦਾ ਜਿਹਨੇ ਇਹ ਗੱਲ ਕਹੀ।
ਲੈਣੀ ਪਸੰਦ ਕਰਦੇ ਜਾਂ ਨਹੀਂ। ਹੂੰ
ਤਾਂ ਬੋਲਣ ਵਾਲਾ ਵੀ ਤਾਂ ਯੂਥ ਹੀ ਹੈ ਨਾ, ਯੂਥ ਵੀ ਤਾਂ ਕਿਤੇ ਨਾ ਕਿਤੇ ਐਜੂਕੇਟਡ ਹੋ ਕੇ ਵੀ ਬਹੁਤ ਜ਼ਿਆਦਾ ਅਨਐਜੂਕੇਟਡ ਹੈਗਾ ਹੀ ਹੈ।
ਹੂੰ ਬਿਲਕੁਲ, ਅਗਮ ਆਪਣੀ ਗੱਲ ਇੱਥੇ ਹੁੰਦੀ ਹੈ ਨਾ ਕਿ ਆਪਣੀ ਐਜੂਕੇਸ਼ਨ ਵਿੱਚ ਹੀ ਆਪਾਂ ਨੂੰ ਮੋਰਲ ਵੈਲਿਊ ਜਿਹੜੀਆਂ ਬਿਲਕੁਲ ਉਹਨਾਂ ਤੋਂ ਪਰਾ ਕਰਕੇ ਨਾ, ਆਪਣ ਜੇ ਆਪਾਂ ਕੁਐਸਚਨਿੰਗ ਕਰਦੇ ਹਾਂ ਸਕੂਲ ਦੇ ਵਿੱਚ, ਆਪਾਂ ਨੂੰ ਸਭ ਤੋਂ ਪਹਿਲਾਂ ਨਹੀਂ, ਇਦਾਂ ਨਹੀਂ ਹੋ ਸਕਦਾ, ਆਹ ਚੀਜ਼ ਨਹੀਂ ਹੋ ਸਕਦੀ।
ਹੂੰ
ਜੇ ਜਿਹੜਾ ਕੁਐਸਚਨ ਆਪਣੀ ਰਿਐਲਿਟੀ।
ਨਹੀਂ, ਆਪਾਂ ਨੂੰ ਉੱਥੇ ਇਹ ਗੱਲ ਕਹੀ ਜਾਂਦੀ ਹੈ ਸਕੂਲ ਦੇ ਅੰਦਰ ਵੀ ਜੋ ਕਿਤਾਬ 'ਚ ਲਿਖਿਆ ਹੈ ਨਾ, ਉਹਨੂੰ ਪੜ੍ਹੋ, ਉਹਨੂੰ ਯਾਦ ਕਰੋ।
ਹਾਂ, ਉਹਨੂੰ ਪੜੋ, ਉਹਨੂੰ ਰੱਟਾ
ਹੁਣ ਆਪਣੇ
ਕੁਐਸਚਨ ਦੀ
ਕਰੋ, ਯਾਦ ਵੀ ਨਹੀਂ ਕਹਿੰਦੇ।
ਆਪਣੇ
ਇੱਥੇ ਜਗ੍ਹਾ ਹੀ ਨਹੀਂ ਹੈ।
ਇਹ ਕਹਿੰਦੇ ਰੱਟਾ, ਇਹ ਕਹਿੰਦੇ ਰੱਟਾ ਲਾਓ।
ਹੂੰ
ਦੇਖੋ, ਹੁਣ ਆਪਣੇ ਸਕੂਲ ਦੇ ਅੰਦਰ ਵੀ ਤੇ ਕੋਈ ਐਜੂਕੇਸ਼ਨ ਬਹੁਤ ਅੱਛੀ ਥੋੜਾ ਦੇ ਰਹੇ ਨੇ। ਸਕੂਲ ਅੰਦਰ ਵੀ ਕਰਪਸ਼ਨ ਤੇ ਹੈਗੀਆਂ ਨੇ ਕਿੱਥੇ ਵੀ। ਮੇਰਾ ਬੇਟਾ ਤੇ ਸਕੂਲ ਹੀ ਨਹੀਂ ਜਾਂਦਾ ਇਸ ਕਰਕੇ, ਕਹਿੰਦਾ ਕਿ ਮਤਲਬ ਅੱਜ ਕੱਲ ਬੱਚੇ ਇੰਨੀ ਅਬਿਊਜ਼ਿੰਗ ਲੈਂਗੁਏਜ ਯੂਜ਼ ਕਰਦੇ ਨੇ, ਤੇ ਤੁਸੀਂ ਯੂਥ ਨੂੰ ਨਹੀਂ, ਤੁਸੀਂ ਯੂਥ ਤਦੀ ਤੇ ਅਗਰੈਸਿਵ ਹੋ ਰਹੇ ਹੋ।
ਹੂੰ
ਜੋ ਸੱਚਾ ਯੂਥ ਹੈ ਨਾ, ਲੜਕੀਆਂ ਹੀ ਚੋਂ ਖਾਸ ਕਰ, ਚਲੋ ਲੜਕੀਆਂ ਫਿਰ ਮੈਂ ਕਹਿੰਦੀ ਹਾਂ ਕਿ ਪੇਰੈਂਟਸ ਦੇ ਮਤਲਬ ਕੰਟਰੋਲ ਅੰਦਰ ਹੁੰਦੀਆਂ, ਲੜਕੇ ਤਦ ਗੁੱਸੇ ਵਾਲੇ ਹੋ ਰਹੇ ਨੇ ਕਿਉਂਕਿ ਉਹ ਅੱਗੇ ਆ ਨਹੀਂ ਪਾ ਰਹੇ। ਜਿਹੜੇ ਸੱਚੇ ਲੋਕ ਨੇ ਉਹ ਅੱਗੇ ਨਹੀਂ ਪਾ ਆ ਪਾ ਰਹੇ ਇਸ ਕਰਪਸ਼ਨ ਦੇ ਅੱਗੇ। ਤੇ ਕਰਪਸ਼ਨ ਡੇ ਬਾਈ ਡੇ ਇੰਨੀ ਗੰਦੀ ਹੁੰਦੀ ਜਾ ਰਹੀ ਹੈ ਨਾ, ਤੇ ਇਹ ਸਭ ਮੈਨੂੰ ਲੱਗਦਾ ਹੈ, ਪਤਾ ਨਹੀਂ ਮੈਂ ਹੁਣ ਕੀ ਬੋਲਾਂ।
ਹੂੰ।
ਮੈਂ ਲਾਸਟ ਵਾਰ ਵੀ ਬੋਲਿਆ ਸੀ ਮੈਂ ਜੁਆਇਨ ਕਰਨਾ ਹੈ ਤੁਹਾਡਾ ਹੈ, ਲੇਕਿਨ ਮੈਨੂੰ ਇਹੀ ਲੱਗਦਾ ਸਾਰੇ ਯੂਥ ਨੂੰ ਅੱਗੇ ਆਉਣਾ ਚਾਹੀਦਾ।
ਮੈਂ ਉਹੀ ਕਹਿ ਰਿਹਾ ਸਿਸਟਰ, ਮੈਂ ਤੁਹਾਡੀ ਸਾਰਿਆਂ ਦੀ ਗੱਲ ਸੁਣ ਰਿਹਾ ਵਾਂ। ਮੈਂ ਉਹੀ ਕਹਿਣਾ ਚਾਹ ਰਿਹਾ ਕਿ ਦੇਖੋ, ਆਪਾਂ ਹੁਣ ਇਹ ਗੱਲ ਤਾਂ ਕਰਦੇ ਹਾਂ ਵੀ ਯੂਥ ਨੂੰ ਅੱਗੇ ਆਉਣਾ ਚਾਹੀਦਾ ਹਨਾ, ਬਟ ਜਿਹੜੇ ਇੰਨੇ ਵੱਡੇ ਵੱਡੇ ਮਗਰਮੱਛ ਬੈਠੇ ਹੋਏ ਆ, ਉਹ ਯੂਥ ਨੂੰ ਅੱਗੇ ਆਣ ਦੇ ਰਹੇ ਆ?
ਹਾਂਜੀ।
ਤੁਸੀਂ ਆਪ ਸਿਆਣੇ ਹੋ, ਨਹੀਂ ਆਣ ਦੇ ਰਹੇ।
ਨਹੀਂ ਆਉਂਦੇ।
ਹੁਣ ਤੁਸੀਂ ਜਿੰਨਾ ਮਰਜ਼ੀ ਤੁਸੀਂ ਜਿੰਨਾ ਮਰਜ਼ੀ ਕਰ ਲਓ।
ਬਿਲਕੁਲ।
ਹੁਣ ਅ, ਪਿੱਛੇ ਜੇ ਭਗਵੰਤ ਮਾਨ ਨੇ ਕਿੰਨੀਆਂ ਗੱਲਾਂ ਕਹੀਆਂ ਨੇ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ। ਪਹਿਲੀ ਗੱਲ ਤਾਂ ਉਹ ਕਹਿੰਦਾ ਸੀਗਾ ਵੀ ਲੇਡੀਜ਼ ਨੂੰ ਹਜ਼ਾਰ ਰੁਪਇਆ ਦਿੱਤਾ ਜਾਏਗਾ। ਦੇਖੋ, ਹਜ਼ਾਰ ਰੁਪਏ ਨਾਲ ਕੀ ਹੋ ਜਾਏਗਾ? ਕਿਸੇ ਦੇ ਘਰ ਦੇ ਵਿੱਚ ਰਾਸ਼ਨ ਪੈ ਜਾਏਗਾ? ਕੋਈ ਅਮੀਰ ਹੋ ਜਾਏਗਾ?
ਇਹੀ ਚੀਜ਼ਾਂ ਤੇ ਗਲਤ ਨੇ ਜਿਹੜਾ ਲਾਲਚ ਦਿੰਦੇ ਨੇ।
ਇਹ ਸਰਕਾਰਾਂ ਇਹ ਅਸੀਂ ਅਸੀਂ ਲੋਕ ਗਲਤ ਆ, ਅਸੀਂ ਲੋਕ ਗਲਤ ਆ।
ਅਸੀਂ ਕੋਈ ਮੰਗਤੇ ਹਾਂ ਆਪਣੀ ਐਜੂਕੇਸ਼ਨ ਦੇ ਆਪਣੇ ਬਿਹਾਰ। ਬਿਲਕੁਲ।
ਅਸੀਂ ਕਿਉਂ ਹਜ਼ਾਰ ਰੁਪਇਆ ਲਈਏ? ਅਸੀਂ ਆਪਣੀ ਮਿਹਨਤ ਨਾਲ ਕਮਾਵਾਂਗੇ।
ਬਿਲਕੁਲ। ਬਿਲਕੁਲ।
ਉਹਨਾਂ ਨੂੰ ਇਹ ਕਹਿਣਾ ਚਾਹੀਦਾ, ਸਾਨੂੰ ਵਧੀਆ ਐਜੂਕੇਸ਼ਨ ਦਿਓ। ਤੁਸੀਂ ਆਪਣੇ ਸਕੂਲ
ਬਿਲਕੁਲ।
ਪਤਾ ਨਹੀਂ ਮੈਨੂੰ,
ਵਧੀਆ ਕਰੋ, ਸਕੂਲ ਵਧੀਆ ਕਰੋ, ਐਜੂਕੇਸ਼ਨ ਵਧੀਆ ਦਿਓ, ਸਮਾਰਟ ਸਕੂਲ ਬਣਾਓ।
ਪੁੱਛ ਲਾ ਫੋਨ ਲਾ ਕੇ।
ਹੁਣ
ਬਿਲਕੁਲ।
ਸਰ, ਪਰ ਹੁਣ ਹੁਣ ਮੇਰੀ ਗੱਲ ਸੁਣੋ, ਏਦਾਂ ਹੋਣਾ ਨਹੀਂ ਨਾ।
ਮੇਰੀ ਗੱਲ ਸੁਣੋ ਇੱਕ।
ਲੋਕਾਂ ਨੇ ਹੁਣ ਪਤਾ, ਜੇ ਲੋਕਾਂ ਨੇ, ਮੈਨੂੰ ਨਹੀਂ ਪਤਾ ਹੁਣ ਕਿਹਨੂੰ ਵੋਟ ਪਾਉਣਗੇ, ਕਿਹਨੂੰ ਨਹੀਂ ਪਾਉਣਗੇ, ਪਰ ਜਿਹੜੇ ਲੋਕ ਹੁਣ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਉਣਗੇ ਨਾ, ਉਹਨਾਂ ਦਾ ਰੀਜ਼ਨ ਇਹ ਰਹੇਗਾ ਵੀ ਇਹਨਾਂ ਨੇ ਹਜ਼ਾਰ ਰੁਪਇਆ ਦਿੱਤਾ ਨਹੀਂ।
ਬਿਲਕੁਲ, ਚਲੋ ਉਹ ਗੱਲ ਤੁਹਾਡੀ ਮੈਂ ਮੰਨ ਗਿਆ, ਹਜ਼ਾਰ ਰੁਪਇਆ ਨਹੀਂ ਦਿੱਤਾ, ਉਹ ਮੈਂਟੈਲਿਟੀ ਹੋ ਗਈ ਲੋਕਾਂ ਦੀ।
ਹੂੰ ਹੂੰ
ਜਿਹੜੇ ਛੋਟੇ ਵਰਗ ਦੇ ਲੋਕ ਨੇ, ਜਿਹੜੇ ਵਿਚਾਰੇ ਇੱਕ ਹਜ਼ਾਰ ਰੁਪਏ ਨੂੰ ਵੀ ਬਹੁਤ ਵੱਡਾ ਸਮਝਦੇ ਨੇ, ਠੀਕ ਹੈ ਨਾ? ਕੁਝ ਆਪਣੇ ਆਪਣੇ ਦੇਸ਼ ਵਿੱਚ ਗਰੀਬੀ ਕਿਉਂ ਆ?
ਹੂੰ
ਇਸੀ ਵਜ੍ਹਾ ਨਾਲ ਆ। ਆਪਾਂ ਨੂੰ ਫ੍ਰੀ ਚਾਹੀਦਾ ਸਭ ਕੁਝ। ਆਪਾਂ ਨੂੰ ਦਾਲ ਵੀ ਫ੍ਰੀ ਚਾਹੀਦੀ ਆ, ਆਪਾਂ ਨੂੰ ਆਟਾ ਵੀ ਫ੍ਰੀ ਚਾਹੀਦਾ ਵਾ, ਆਪਾਂ ਨੂੰ ਬਿਜਲੀ ਵੀ ਫ੍ਰੀ ਚਾਹੀਦੀ ਆ, ਆਪਾਂ ਨੂੰ ਸਭ ਕੁਝ ਫ੍ਰੀ ਚਾਹੀਦਾ ਵਾ। ਲੇਕਿਨ ਹੁਣ
ਅਸੀਂ ਕੰਮ ਕਰਕੇ ਕਮਾ ਕੇ ਤਾਂ ਕੁਝ ਭਰਨਾ ਨਹੀਂ ਚਾਹੁੰਦੇ ਨਾ।
ਬਿਲਕੁਲ, ਹੁਣ ਮੈਂ ਆ, ਮੈਂ ਹੁਣ ਚਾਲੀ ਈਅਰ ਦੇ ਵਿੱਚ ਆ ਕੇ ਇਟਲੀ ਵਿੱਚ ਆਇਆ ਵਾਂ। ਕਿਉਂ ਆਇਆ ਵਾਂ?
ਹੂੰ
ਜਦ ਕਿ ਅਗਰ ਮੈਨੂੰ ਪਤਾ ਹੁੰਦਾ ਮੇਰਾ ਇੰਡੀਆ ਦੇ ਵਿੱਚ ਕੁਝ ਵਧੀਆ ਬਣਦਾ ਜਾਂ ਮੈਂ ਬਿਜ਼ਨਸ ਵਧੀਆ ਕਰ ਸਕਦਾ ਜਾਂ ਕੁਝ ਵੀ ਆ, ਤਾਂ ਮੈਂ ਉੱਥੇ ਰਹਿੰਦਾ। ਮੈਂ ਇੰਨੀ ਦੂਰ ਕਿਉਂ ਆਇਆ? ਆਪਣੀ ਹੁਣ ਜਿੰਨੇ ਪੰਜਾਬ ਦੇ ਯੰਗਸਟਰ ਆ, ਸਾਰੇ ਬਾਹਰ ਨੇ। ਉਹ ਕਿਉਂ ਨੇ?
ਹੂੰ
ਇੱਥੇ ਕੀ ਕਰਦੇ ਆ ਉਹ? ਇੱਥੇ ਪੀ ਐਚ ਡੀ ਕਰਕੇ ਕਿਤੇ ਕੁਰਸੀਆਂ ਤੇ ਤਾਂ ਨਹੀਂ ਬੈਠੇ ਹੋਏ। ਸਾਡੇ ਵਾਂਗੂ ਮਿਹਨਤਾਂ ਕਰਦੇ ਖੇਤਾਂ ਦੇ ਵਿੱਚ।
ਜਿੱਦਾਂ ਆਪਣੇ ਇੰਡੀਆ ਦੇ ਵਿੱਚ ਯੂਪੀ ਤੋਂ ਆ ਕੇ ਭਈਏ ਕਰਦੇ ਆ ਨਾ, ਉਦਾਂ ਹੀ ਆਪਾਂ ਇੱਥੇ ਕਰਦੇ ਆ। ਲੇਕਿਨ ਇੱਥੇ ਤੇ ਉੱਥੇ ਦੇ ਵਿੱਚ, ਇੱਕ ਮਿੰਟ ਦੀਦੀ, ਸਾਡੇ ਇੱਥੇ ਤੇ ਉੱਥੇ ਦੇ ਵਿੱਚ ਇਹ ਫਰਕ ਆ, ਇੱਥੇ ਦੀ ਸਰਕਾਰ ਸਾਨੂੰ ਬੰਦਾ ਸਮਝਦੀ ਆ, ਇਨਸਾਨ।
ਮੇਰੀ ਬੇਟੀ
ਅਗਰ ਸਾਨੂੰ ਕੁਝ ਵੀ ਹੋ ਜਾਏ, ਇੱਥੇ ਦੀ ਸਰਕਾਰ ਸਾਡੇ ਨਾਲ ਖੜਦੀ ਆ। ਵੱਡੇ ਤੋਂ ਇੱਥੇ ਈਵਨ ਤੱਕ ਕਿ ਐਂਬੂਲੈਂਸ ਨਹੀਂ, ਹੈਲੀਕਾਪਟਰ ਵੀ ਖੇਤਾਂ ਵਿੱਚ ਉਤਾਰ ਦਿੱਤਾ ਜਾਂਦਾ ਵਾ ਇੱਕ ਬੰਦੇ ਨੂੰ ਬਚਾਉਣ ਲਈ, ਕਿਉਂਕਿ ਉਹ ਇਨਸਾਨ ਸਮਝਦੇ ਆ। ਤੇ ਹੁਣ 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 ਸਾਡੇ ਇੱਥੇ ਕੀ ਹੁੰਦਾ ਤੁਹਾਨੂੰ ਪਤਾ ਹੀ ਆ, ਬੰਦਾ ਰੋਡ ਤੇ ਮਰਿਆ ਹੋਇਆ, ਈਵਨ ਕਿ ਜੇ ਮੈਂ ਉਹਦੀ ਮਦਦ ਕਰਨਾ ਚਾਹਾਂ ਨਾ, ਮੈਂ ਫਸੂੰਗਾ, ਤੂੰ ਕਿੱਦਾਂ ਦੇਖਿਆ, ਕੀ ਹੋਇਆ ਸੀ, ਕਿੱਦਾਂ ਹੋਇਆ ਸੀ।
ਹਮ
ਫਿਰ ਉੱਥੇ ਸਰਕਾਰਾਂ ਕੀ ਕਰਦੀਆਂ ਨੇ?
ਬਿਲਕੁਲ। ਮੈਂ ਨਾ ਮੈਂ ਮੈਂ ਇੱਕ ਮੈਂ ਇੱਕ ਐਗਜ਼ਾਮਪਲ ਦਿੰਦੀ ਹਾਂ ਜਿਹੜੀ ਸਾਡੀ ਅਹ, ਮੈਨੂੰ ਨਾ ਹੁਣ ਉਹ- ਉਹਨਾਂ ਦਾ ਉਹ ਨਾਮ ਨਹੀਂ ਯਾਦ ਵੀ ਕੀ ਕਹਿੰਦੇ ਆ ਉਹਨਾਂ ਨੂੰ। ਸਾਡੇ ਜਿਹੜੇ ਫੋਰ ਐਗਜ਼ਾਮਪਲ ਕੋਈ ਐਕਸੀਡੈਂਟ ਹੋ ਗਿਆ ਤੇ ਕਾਰ ਜਾਂ ਟਰੱਕ ਬਹੁਤ ਬੁਰੀ ਹਾਲਤ ਦੇ ਅੰਦਰ ਹੈ, ਉਹਦੇ 'ਚ ਉਹਨੂੰ ਕੱਟ ਕੇ ਬੰਦੇ ਨੂੰ ਲਿਫਟ ਕਰਨਾ, ਉਹਦੇ ਵਾਸਤੇ ਕੁਝ ਸਪੈਸ਼ਲ, ਠੀਕ ਹੈ, ਟੀਮ ਹੈ ਸਾਡੀ ਸਰਕਾਰੀ।
ਹੂੰ।
ਉਹਨਾਂ ਕੋਲ ਪੂਰੇ ਇਕਵਿਪਮੈਂਟਸ ਹੀ ਨਹੀਂ ਹੈਗੇ। ਮੇਰੇ ਕੋਲ ਇੱਕ ਉਹਨਾਂ ਨੇ ਅਪਰੋਚ ਕੀਤਾ ਸੀ, ਦੇ ਵਰ ਡੂਇੰਗ ਦਿਸ ਕਿ ਉਹ ਸੜਕਾਂ ਤੋਂ ਲਿਫਟ ਕਰਦੇ ਸੀ ਲੋਕਾਂ ਨੂੰ ਤੇ ਹਸਪੀਟਲ ਲੈ ਕੇ ਜਾਂਦੇ ਸੀ।
ਹਾਂ,
ਉਹ ਇਕੱਲੇ ਬੰਦੇ ਨੇ ਸੱਤ ਕਰੋੜ ਦੀ ਫੰਡਿੰਗ ਕਰ ਚੁੱਕਿਆ ਹੈ ਕਿਉਂਕਿ ਉਹਨੇ ਆਪਦਾ ਭਰਾ ਗਵਾਇਆ ਸੀ ਐਵੇਂ ਤੇ ਉਹਨੂੰ ਲੋਕਾਂ ਦੀ ਹੈਲਪ ਕਰ ਰਿਹਾ, ਉਹ ਬਾਹਰ ਬੈਠਾ ਹੈ, ਠੀਕ ਹੈ।
ਬਿਲਕੁਲ ਬਿਲਕੁਲ।
This is the point ਕਿ ਇੱਕ ਇਕੱਲਾ ਬੰਦਾ ਇੰਨੀ ਵੱਡੀ ਮੁਹਿੰਮ ਚਲਾ ਸਕਦਾ ਹੈ। ਉਹਨਾਂ ਐਕਚੁਅਲੀ ਸਰਕਾਰੀ ਉਸ ਟੀਮ ਨੇ ਕਿੰਨੀ ਵਾਰ ਉਹਨਾਂ ਨੂੰ ਫੋਨ ਕਰਕੇ ਉਹਨਾਂ ਦੀ ਹੈਲਪ ਲਈ ਹੈ, ਕਿਉਂਕਿ ਸਰਕਾਰੀ ਟੀਮ ਕੋਲ ਪੂਰੇ ਇਕਵਿਪਮੈਂਟਸ ਹੀ ਨਹੀਂ ਹੈਗੇ।
ਨਹੀਂ ਹੈਗੇ, ਬਿਲਕੁਲ ਸੱਚ ਆ। ਹੁਣ
ਇਮੇਜਿਨ ਇੱਕ ਇਕੱਲਾ ਬੰਦਾ ਇੱਕ ਚੀਜ਼ ਚਲਾ ਰਿਹਾ, ਉਹ ਫੰਡਿੰਗ ਕਰ ਸਕਦਾ ਹੈ, ਉਹ ਉਹਨੇ ਇਕਵਿਪਮੈਂਟ ਹਾਸਲ ਕਰਤੇ, ਪਰ ਸਰਕਾਰ ਸਰਕਾਰੀ ਉਹਦੇ ਚ ਨਹੀਂ ਹੈਗੇ।
ਹਮ।
ਬਿਲਕੁਲ ਜੀ ਬਿਲਕੁਲ, ਐਦਾਂ ਹੀ ਹੁੰਦਾ ਵਾ, ਐਦਾਂ ਹੀ ਹੁੰਦਾ ਵਾ।
I don't know what to do ਹੈ।
ਹੁਣ ਮੈਂ ਤੁਹਾਨੂੰ ਉਹੀ ਕਹਿੰਦਾ ਵਾ, ਸਰਕਾਰ ਸਾ- ਕੋਈ ਵੀ ਸਰਕਾਰ ਆ, ਆਪਾਂ ਕਿਸੇ ਕਿਸੇ ਸਰਕਾਰ ਨੂੰ ਬਣਾ ਬਣਾ ਲੈਂਦੇ ਆ ਨਾ, ਉਹਨਾਂ ਨੇ ਸਿਰਫ ਆਪਣੇ ਨਾਲ ਵਾਅਦਾ ਕਰਨਾ, ਇਸ ਤੋਂ ਇਲਾਵਾ ਉਹਨਾਂ ਨੇ ਕੁਛ
ਸੋ
ਹਮ
ਨਹੀਂ ਕਰਨਾ। ਤੁਹਾਨੂੰ ਬਹੁਤ ਕੁਝ ਕਹਿ ਦੇਣਗੇ, ਅਸੀਂ ਤੁਹਾਡੇ ਲਈ ਆਹ ਕਰਾਂਗੇ, ਉਹ ਕਰ। ਹੁਣ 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 VOTING ਟਾਈਮ ਹੋ ਰਿਹਾ।
ਨਹੀਂ, ਮੈਂ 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 ਮੰਨ ਗਈ, ਮੈਂ ਮੰਨ ਗਈ ਇਸ ਚੀਜ਼ ਨੂੰ। ਮੈਂ ਫਿਰ ਆਪਦੇ ਸਵਾਲ ਤੇ ਆ ਕੇ ਖੜੀ ਹੋਣੀ ਆ ਉੱਥੇ ਵੀ ਅਸੀਂ ਪਾਰਟੀ ਦੇਖ ਕੇ ਬੰਦਾ ਜਿਤਾਉਣੇ ਆ ਜਾਂ ਅਸੀਂ ਬੰਦਾ ਦੇਖ ਕੇ, because there are good leaders too, ਹਨਾ। ਹੁਣ ਅਸੀਂ ਖੁਦ ਐਗਜ਼ਾਮਪਲ ਦਿੱਤੀ ਹੈ, ਤਾਂ ਅਸੀਂ ਉਹਨਾਂ ਨੂੰ ਕਿਉਂ ਨਹੀਂ ਜਿਤਾਉਂਦੇ?
ਹਾਂ, ਉਹ ਵੀ ਤੁਹਾਡੀ ਗੱਲ।
ਅਸੀਂ ਕਿਉਂ ਸਿੱਧੂ ਸਿੱਧੂ ਬਾਈ ਵਾਲੇ ਟਾਈਮ ਤੇ ਅਸੀਂ ਕਿਉਂ ਕਿਹਾ ਵੀ ਤੂੰ ਕਾਂਗਰਸ ਚ ਗਿਆ ਹੈ ਤਾਂ ਅਸੀਂ ਤੈਨੂੰ ਹਰਾਇਆ ਹੈ। ਅਸੀਂ ਅਹ, ਜਦੋਂ ਦੀਪ ਸਿੱਧੂ ਬਾਈ ਜਿੰਦਾ ਸੀਗੇ, ਅਸੀਂ ਉਦੋਂ ਕਿਹਾ ਗਦਾਰ ਦਾ ਟੈਗ ਦਿੱਤਾ ਲੋਕਾਂ ਨੇ ਉਹਨਾਂ ਨੂੰ।
ਹਮ
ਤੇ ਅਹ, ਜਦੋਂ ਉਹਨਾਂ ਦੇ ਹੀ ਭੋਗ ਦੇ ਸੇਮ ਲੋਕ ਅਹ, ਲੋਕ ਸੀਗੇ ਜਿਹੜੇ ਟਵੀਟ ਕਰ ਕਰਕੇ ਜਾਂ ਅਸਲ ਚ ਰੋ ਰਹੇ ਸੀਗੇ, ਉੱਥੇ ਪਹੁੰਚੇ ਹੋਏ ਸੀਗੇ।
ਹਮ
ਜੇ ਮੈਂ ਗੱਲ ਕਰਾਂ, ਅੱਛਾ, ਉੱਥੇ ਸਿੱਧੂ ਬਾਈ ਵਾਲੇ ਟਾਈਮ ਤੇ ਪਾਰਟੀ ਬਲੇਮ ਕਰਤੀ।
ਅਗਮ ਇਸ ਇਸ
ਅੱਛਾ, ਉਸ ਤੋਂ ਬਾਅਦ ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ, ਲੱਖਾ ਸਿਧਾਣਾ ਬਾਈ ਉਹ ਅ, ਆਜ਼ਾਦ ਖੜੇ ਹੋਏ, ਉਹਨਾਂ ਨੂੰ ਕਿਉਂ ਹਰਾਇਆ ਫਿਰ?
ਹਾਂਜੀ।
ਮਤਲਬ
ਵੋਟ ਚੋਰੀ ਵੀ ਸਭ ਤੋਂ ਵੱਡਾ ਹੈਗਾ ਨਾ। ਦੇਖੋ, ਅਸੀਂ ਤੇ ਅਹ, ਮਤਲਬ ਹੁਣ ਅਸੀਂ ਆਮ ਆਦਮੀ ਨੂੰ ਕਰਦੇ ਹਾਂ ਦਿੱਲੀ ਅੰਦਰ, ਨੋ ਡਾਊਟ ਇੱਕ ਕੱਲਾ ਬੰਦਾ, ਲੋਕ ਬੋਲਦੇ ਨੇ ਅੱਛਾ ਨਹੀਂ ਹੈ, ਲੇਕਿਨ ਕੇਜਰੀਵਾਲ ਅਹ, ਬਹੁਤ ਅੱਛੇ ਨੇ, ਮਤਲਬ ਕੰਮ ਕਰ ਰਹੇ ਨੇ, ਟੀਮ ਬਹੁਤ ਅੱਛੀ ਹੈ, ਐਜੂਕੇਸ਼ਨ ਨੂੰ ਬਹੁਤ ਪ੍ਰਮੋਟ ਕੀਤਾ ਹੈ, ਬਟ ਉਹੀ ਉਹਨਾਂ ਨੂੰ ਜਿੱਤਣ ਹੀ ਨਹੀਂ ਦੇ ਰਹੇ, ਵੋਟ ਉਹਨਾਂ ਦੇ ਸਾਰੇ ਚੋਰੀ ਹੋ ਜਾਂਦੇ ਨੇ।
ਮੈਂ ਹਾਂਜੀ। ਐਕਚੁਅਲੀ ਪਤਾ ਕੀ ਮੇਨ ਗੱਲ ਆ, ਓਸ਼ੋ ਵੀ ਜਦੋਂ ਆਪਣੇ ਪੀਕ ਤੇ ਸੀਗਾ, ਉਹਨੇ ਵੀ ਇਹ ਚੀਜ਼ ਕਹੀ ਸੀਗੀ ਕਿ ਇੰਡੀਆ ਨੂੰ ਮੈਂ ਜਦੋਂ ਅਮਰੀਕਾ ਵਿੱਚੋਂ ਚਲੇ ਗਿਆ ਸੀ, ਉਹਦੇ ਭਗਤਾਂ ਨੇ ਉਹਨੂੰ ਪੁੱਛਿਆ ਸੀਗਾ, ਭਗਤ ਲਾ ਲਓ, ਫਾਲੋਅਰਸ ਲਾ ਲਓ, ਪਿਆਰ ਕਰਨ ਵਾਲੇ ਲਾ ਲਓ, ਉਹਨੂੰ ਕਹਿੰਦੇ ਪਏ ਸੀਗੇ ਕਿ ਇੰਡੀਆ ਲਈ ਇੱਕ ਸੰਦੇਸ਼ ਤੇਰਾ ਕੀ ਹੋਊਗਾ ਵਧੀਆ?
ਹਾਂਜੀ। ਹਮ
ਉਹ ਕਹਿੰਦਾ ਇੰਡੀਆ ਨੂੰ ਬਸ ਮੈਂ ਹੋਸ਼ 'ਚ ਹੀ ਲਿਆਉਣਾ ਚਾਹੁੰਦਾ, ਜਿਹੜੇ ਲੋਕ ਇੱਥੇ ਬੇਹੋਸ਼ ਵਾ, ਇਹਨਾਂ ਨੂੰ ਮੈਂ ਇਹ ਜਾਣੂ ਕਰਾ ਦੇਣਾ ਚਾਹੁੰਦਾ ਕਿ ਤੁਸੀਂ ਗੌਤਮ ਬੁੱਧ ਦੀ ਧਰਤੀ ਤੋਂ ਆ, ਤੁਸੀਂ ਨਾਨਕ ਦੀ ਧਰਤੀ ਤੋਂ ਆ, ਤੁਸੀਂ ਫਕੀ- ਅਹ ਫਰੀਦ ਦੀ ਧਰਤੀ ਤੋਂ ਆ, ਬੁੱਲੇ ਸ਼ਾਹ ਦੀ ਧਰਤੀ ਤੋਂ ਆ, ਕ੍ਰਿਸ਼ਨ ਦੀ ਧਰਤੀ ਤੋਂ ਆ, ਮਹਾਦੇਵ ਦੀ ਧਰਤੀ ਤੋਂ ਆ, ਤੁਸੀਂ ਇਹ ਦੁਨੀਆ ਨੂੰ।
ਹਮ ਹਮ।